ਜਿਸ ਗੁਰੂ ਘਰ ਵਿੱਚ ਲੱਖਾਂ ਦੀ ਗਿਣਤੀ ਵਿੱਚ ਹਰ ਰੋਜ਼ ਹਰ ਮਜ੍ਹਬ ਦੇ ਲੋਕ ਫ੍ਰੀ੍ ਖਾਣਾ ਖਾ ਕੇ ਫ੍ਰੀ੍ ਵਿੱਚ ਹੀ ਅਰਾਮ ਕਰਦੇ ਹਨ, ਉਹ ਹੈ ਗੁਰੂ ਰਾਮਦਾਸ ਜੀ ਦਾ ਘਰ, ਜਿਸ ਉੱਪਰ ਏ ਆਈ ਦੁਆਰਾ ਹਮਲੇ ਕੀਤੇ ਜਾ ਰਹੇ ਹਨ। ਏ ਆਈ ਦੁਆਰਾ ਹਮਲਾ ਕਰਨ ਵਾਲੇ ਸ਼ਰਾਰਤੀ ਅਨਸਰਾਂ ਦਾ ਨਾ ਕੋਈ ਧਰਮ ਅਤੇ ਨਾ ਹੀ ਕੋਈ ਮਜ੍ਹਬ ਹੋ ਸਕਦਾ ਹੈ। ਇਸ ਸਬੰਧੀ ਅੱਜ ਅੰਮ੍ਰਿਤਸਰ ਵਿਖੇ ਸਿੱਖ ਜਥੇਬੰਦੀਆਂ ਦੀ ਵੱਡੇ ਪੱਧਰ ਤੇ ਇਕੱਤਰਤਾ ਹੋਈ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੜੇਗਾ ਸੋ ਚੜੇਗਾ, ਜਿਹੜਾ ਹਰਿਮੰਦਰ ਸਾਹਿਬ ਨਾਲ ਅੜੇਗਾ ਸੋ ਚੜੇਗਾ, ਜਿਹੜਾ ਹਰਿਮੰਦਰ ਸਾਹਿਬ ਨਾਲ ਅੜੇਗਾ, ਜਿਹੜਾ ਗੁਰੂ ਘਰ ਨਾਲ ਮੱਥਾ ਲਾਵੇਗਾ ਮਰੇਗਾ। ਵਾਹਿਗੁਰੂ ਜੀ ਕਾ ਖਾਲਸਾ।
ਵਾਧਾ ਭਲਾ ਮੰਗਣ ਵਾਲੇ ਲੋਕ ਆ, ਪਰ ਜੇਕਰ ਇਹੀ ਕੰਮ ਜੋ ਸਾਡੇ ਅੱਜ ਹੋ ਰਿਹਾ ਅਕਾ ਦਰਬਾਰ ਸਾਹਿਬ ਤੇ ਹੋ ਰਿਹਾ, ਇਹੋ ਜੇ ਕਿਤੇ ਇਹਨਾਂ ਦੇ ਕਿਸੇ ਅਹ, ਧਰਮ ਸਥਾਨ ਤੇ ਹੋ ਰਿਹਾ ਹੁੰਦਾ ਨਾ, ਤੇ ਇਹਨਾਂ ਦੀਆਂ ਚੀਕਾਂ ਨਿਕਲ ਜਾਣੀਆਂ ਦੂਰ ਤੱਕ, ਇਹਨਾਂ ਨੇ ਵਰਲਡ ਤੱਕ ਰੌਲਾ ਪਾਉਣਾ ਹੈ ਵੀ ਆਹ ਇੱਥੇ ਹੋ ਗਿਆ, ਇੱਥੇ ਹੋ ਗਿਆ। ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਪਰ ਜਿਹੜੇ ਮੈਂ ਇਹ ਸਮਝਦਾ ਵੀ ਜਿਹੜੇ ਸਿੱਖ ਧਰਮ ਨਾਲ ਸੰਬੰਧ ਰੱਖਣ ਵਾਲੇ ਅਫਸਰ ਆ ਜਾਂ ਜਿਹੜੇ ਚੰਗੇ ਸੱਚੇ ਸੁੱਚੇ ਹਿੰਦੂ ਅ, ਧਰਮ ਦੇ ਵਿੱਚ ਅ, ਜਿਹੜੇ ਅਫਸਰ ਆ, ਉਹਨਾਂ ਉਹਨਾਂ ਨੂੰ ਨਹੀਂ ਇਹ ਸਮਝ ਲੱਗਦੀ ਵੀ ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਬੰਦਿਆਂ ਨੂੰ ਨੱਥ ਪਾਉਣੀ। ਇਹ ਨੱਥ ਨਹੀਂ ਪਾ ਰਹੇ। ਜੇਕਰ ਨਾ ਪਾਈ, ਜੇ ਕਿਸੇ ਸਿੱਖ ਨੌਜਵਾਨ ਦੇ ਕੋਈ ਇਹੋ ਜਿਹਾ ਕਾਬੂ ਆ ਗਿਆ ਤੇ ਫਿਰ ਦੱਸਾਂਗੇ ਕਿਸ ਤਰ੍ਹਾਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਿਮੰਦਰ ਸਾਹਿਬ ਵਿੱਚ ਨਵੀਂ ਤੋਂ ਨਵੀਂ ਵੀਡੀਓ ਵਾਇਰਲ ਜਿਹੜੀਆਂ ਹੋ ਰਹੀਆਂ ਨੇ, ਉਹ ਬੜੀ ਦੁਖਦਾਈ ਸਨ। ਸਿੱਖ ਕੌਮ ਦੇ ਹਿਰਦੇ ਵਲੂੰਧਰੇ ਸਨ। ਬੜਿਆਂ ਨੇ ਲੋਕਾਂ ਨੇ ਆਵਾਜ਼ ਗੱਲਾਂ ਕੀਤੀਆਂ ਫੋਨਾਂ ਤੇ, ਪਰ ਘੱਟ ਪਹੁੰਚੇ ਨੇ। ਜਿਹੜੇ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਕਰਦੇ ਅਸੀਂ। ਜਿੰਨੀਆਂ ਜਥੇਬੰਦੀਆਂ ਅੱਜ ਅੱਗੇ ਲਾ ਕੇ ਸੀਪੀ ਸਾਹਿਬ ਜਿਹੜੇ ਇੱਥੇ ਗੁਰਪ੍ਰੀਤ ਸਿੰਘ ਭੁੱਲਰ ਨੇ, ਉਹਨਾਂ ਨੂੰ ਮਿਲੇ ਨੇ। ਉਹਨਾਂ ਨੂੰ ਮਿਲਣ ਦੇ ਨਾਲ ਜਿਹੜਾ ਮਸਲਾ ਵਾ ਬਹੁਤ ਜ਼ਿਆਦਾ ਯਾਨੀ ਕਿ ਹੱਲ ਹੋ ਗਿਆ। ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਦਿਨਾਂ ਦੇ ਵਿੱਚ ਉਹ ਜਿਹੜੇ ਬੰਦੇ ਨੇ, ਐਫ ਆਈ ਦਰਜ ਕਰ ਦਿੱਤੀਆਂ ਗਈਆਂ ਨੇ, ਪਰ ਜਲਦੀ ਹੀ ਉਹ ਬੰਦੇ ਸਾਰੇ ਸਾਹਮਣੇ ਲਿਆਉਣਗੇ, ਕਿਉਂ ਕਿ ਜਿਹੜੀਆਂ ਇਹ ਘਟਨਾਵਾਂ ਵਾਪਰ ਰਹੀਆਂ ਨੇ, ਉਹਨਾਂ ਨੂੰ ਨੱਥ ਤਾਂ ਪੈਣੀ ਹੈ।
ਅੱਜ ਇੱਥੇ ਮੰਗ ਪੱਤਰ ਦੇਣ ਆਏ ਆ ਡੀਸੀ ਸਾਹਿਬ ਨੂੰ। ਮੰਗ ਪੱਤਰ ਦੇ ਦਿੱਤਾ ਵਾ ਔਰ ਆਪਣਾ ਐਸਪੀ ਹਰਪਾਲ ਸਾਹਿਬ ਨੇ ਵੀ ਇਹੋ ਗੱਲ ਆਖੀ ਆ ਕਿ ਅਸੀਂ ਸਾਨੂੰ ਪੰਦਰਾਂ ਦਿਨਾਂ ਦਾ ਟਾਈਮ ਦਿਓ, ਪੰਦਰਾਂ ਦਿਨਾਂ ਦੇ ਵਿੱਚ ਅਸੀਂ ਟਰੇਸ ਕਰਕੇ ਬੰਦੇ ਜਿਹੜੇ ਉਹ ਅੰਦਰ ਕਰਾਂਗੇ। ਜੇ ਇਹ ਬੰਦੇ ਅੰਦਰ ਨਹੀਂ ਕਰਦੇ, ਅਸੀਂ ਪੰਦਰਾਂ ਦਿਨ ਵੇਟ ਕਰਾਂਗੇ। ਸਿੱਖ ਜਥੇਬੰਦੀਆਂ ਨੇ ਇਹੋ ਸਲਾਹ ਕੀਤੀ ਆ ਕਿ ਪੰਦਰਾਂ ਦਿਨ ਅਸੀਂ ਵੇਟ ਕਰਾਂਗੇ, ਪੰਦਰਾਂ ਦਿਨਾਂ ਬਾਅਦ ਆ ਕੇ ਫਿਰ ਅਸੀਂ ਇਹਨਾਂ ਦੇ ਜਿਹੜੇ ਦਫ਼ਤਰ ਘੇਰਾਂਗੇ ਅਫਸਰਾਂ ਦੇ, ਕਿਉਂਕਿ ਇਹ ਜਿਹੜਾ ਸਾਰੀ ਕੌਮ ਦੇ ਜਿਹੜੇ ਹਿਰਦੇ ਆ ਵਲੂੰਧਰੇ ਗਏ ਆ। ਇਹ ਨਿੱਕੀ ਜਿਹੀ ਗੱਲ ਨਹੀਂ, ਅੱਜ ਇਹ ਹਰਕਤ ਕੀਤੀ ਆ, ਕਿਉਂਕਿ ਇਹ ਤੋਂ ਵੱਡੀ ਹਰਕਤ ਤਾਂ ਹੋਰ ਕੋਈ ਹੋ ਹੀ ਨਹੀਂ ਸਕਦੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਹੋਰ ਜਿਹੜੀਆਂ ਸ਼ਰਾਰਤਾਂ, ਕੁਝ ਸ਼ਰਾਰਤਾਂ ਇਹ ਸ਼ਰਾਰਤੀ ਬੰਦੇ ਕਰਨ, ਪਰ ਇਹ ਚੀਜ਼ ਬਰਦਾਸ਼ਤਯੋਗ ਨਹੀਂ ਸਾਡੇ। ਇਸ ਕਰਕੇ ਅਸੀਂ ਜਿਹੜਾ ਅੱਜ ਇਹ ਮੰਗ ਪੱਤਰ ਇੱਥੇ ਦੇ ਦਿੱਤਾ ਵਾ।
ਅੱਜ ਦੇ ਜਿਹੜੇ ਸਬੰਧ ਤੁਸੀਂ ਇਕੱਤਰ ਹੋਈਆਂ ਜਥੇਬੰਦੀਆਂ, ਉਹ ਕਿਸ ਸਬੰਧ ਦੇ ਵਿੱਚ ਜਥੇਬੰਦੀਆਂ ਇਕੱਤਰ ਹੋਈਆਂ ਨੇ?
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਜਿਹੜੀ ਵੀਡੀਓ ਵਾਇਰਲ ਕੀਤੀ ਜਾਂਦੀ ਆ, ਪਹਿਲਾਂ ਬੰਬ ਨਾਲ ਲੰਗਰ ਹਾਲ ਉਡਾਉਣ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਦੂਸਰਾ ਹਰਿਮੰਦਰ ਸਾਹਿਬ ਨੂੰ ਡੇਗ ਦੇਣਾ, ਤੀਸਰੀ ਜਿਹੜੀ ਆ ਵੀਡੀਓ ਹਰਿਮੰਦਰ ਸਾਹਿਬ ਦੇ ਅੰਦਰ ਜਾਣੀ ਕਿ ਖੋਤੇ ਜਾਂ ਸੂਰ ਵਾੜ ਕੇ ਤੇ ਜਿਹੜੇ ਨਾਲੇ ਉਹ ਵੀ ਉਹਨਾਂ ਨੇ ਕਹਿਤਾ ਕਿ ਜਿਹੜਾ ਸ਼ੇਅਰ ਕਰੂਗਾ, ਜਨਤਕ ਕਰੂਗਾ, ਉਹਦੇ ਉੱਤੇ ਵੀ ਐਫ I ਦਰਜ ਹੋਵੇਗੀ। ਤੇ ਮੈਂ ਉਹਨਾਂ ਨੂੰ ਕਰਦਾ ਆਪਣੇ ਵਿਊ ਲੈਣ ਵਾਸਤੇ ਨਾ ਗੁਰੂ ਘਰ ਦੀਆਂ ਬਦਨਾਮੀਆਂ। ਜੇਕਰ ਤੁਹਾਨੂੰ ਮਹਾਰਾਜ ਨੇ ਕੋਈ ਬਲ ਦਿੱਤਾ ਵਾ ਤੇ ਉਹ ਵਰਤਿਆ ਕਰੋ, ਇਹਨੂੰ ਉੱਥੇ ਹੀ ਦੱਬ ਕੇ ਵੀਰਾਂ ਨੂੰ ਬੇਨਤੀ ਹੈ ਵੀਡੀਓ ਨੂੰ ਗਾਂਹ ਨਾ ਸ਼ੇਅਰ ਕਰਿਆ ਕਰੋ।
ਭਾਈ ਸਾਹਿਬ ਜੀ, ਤੁਸੀਂ ਇਸ ਸਬੰਧ ਦੇ ਵਿੱਚ ਜੋ ਗੁਰੂ ਸਾਹਿਬ ਨੂੰ ਟਾਰਗੇਟ ਕੀਤਾ ਗਿਆ ਏ ਆਈ ਜਿਹੜਾ ਉਹਦੇ ਦੁਆਰਾ, ਉਸ ਸਬੰਧ ਦੇ ਵਿੱਚ ਤੁਸੀਂ ਅੱਜ ਕਿਹੜੇ-ਕਿਹੜੇ ਅਫਸਰਾਂ ਨੂੰ ਮਿਲੇ ਜੇ?
ਪਹਿਲਾਂ ਮਿਲੇ ਅਸੀਂ ਏਡੀਸੀ, ਉਹਨਾਂ ਨੂੰ ਮੰਗ ਪੱਤਰ ਦਿੱਤਾ ਵਾ ਅੰਮ੍ਰਿਤਸਰ ਨੂੰ, ਤੇ ਇੱਥੋਂ ਦੇ ਸੀਪੀ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਨੂੰ ਵੀ ਅਸੀਂ ਸਾਰੀਆਂ ਗੱਲਾਂ ਦੱਸ ਦਿੱਤੀਆਂ ਵਾ।
ਏਡੀਸੀ ਅੰਮ੍ਰਿਤਸਰ
ਉਹਨਾਂ ਨੇ ਕਿਹਾ ਕਿ ਉਹਨਾਂ ਨਾਲ ਮੀਟਿੰਗ ਹੋਈ ਬਹਿ ਕੇ ਘੱਟੋ ਘੱਟ ਅੱਧਾ ਪੌਣਾ ਘੰਟਾ, ਉਹਨਾਂ ਨੇ ਕਿਹਾ ਕਿ ਅਸੀਂ ਇਹ ਜਲਦੀ ਹੀ ਹੁਣ ਸਾਰੇ ਅਫਸਰਾਂ ਦੀ ਉਹਨੇ ਥੱਲੇ ਡਿਊਟੀ ਲਾ ਦਿੱਤੀ ਆ, ਇਹ ਤੁਰੰਤ ਕਾਰਵਾਈ ਕਰਨ ਵਾਸਤੇ ਜਿਹੜੇ ਉਹਨਾਂ ਨੇ ਆਦੇਸ਼ ਦਿੱਤੇ।
ਭਾਈ ਤਰਲੋਚਨ ਸਿੰਘ ਜੀ, ਕੀ ਉਹਨਾਂ ਨੇ ਤੁਹਾਨੂੰ ਭਰੋਸਾ ਦਵਾਇਆ ਅਫਸਰਾਂ ਨੇ ਅੱਜ?
ਬਿਲਕੁਲ, ਜਿਹੜਾ ਅਫਸਰਾਂ ਨੇ ਭਰੋਸਾ ਦਵਾਇਆ ਸਾਨੂੰ, ਉਹਨਾਂ ਨੇ ਬੁਲਾ ਕੇ ਸਾਈਬਰ ਕ੍ਰਾਈਮ ਐਸਐਚਓ ਨੂੰ ਵੀ ਬੁਲਾਇਆ ਸੀਗਾ ਉੱਥੇ, ਉਹਨਾਂ ਨੇ ਉੱਥੇ ਡਿਊਟੀ ਲਾਤੀ ਹੈ। ਕੋਈ ਉਹਦੇ ਵਿੱਚ ਅੜਚਨ ਸੀਗੀ ਵੀ ਕੋਰਟ ਦੇ ਆਰਡਰ ਲੈਣੇ ਪੈਣੇ ਸੀ, ਤੇ ਉਹ ਉਹਨਾਂ ਨੇ ਫੌਰੀ ਉਹਨਾਂ ਨੂੰ ਕਹਿ ਦਿੱਤਾ, ਸਰਕਾਰੀ ਵਕੀਲ ਸਾਹਿਬ ਨੂੰ ਉਹਨਾਂ ਨੇ ਕਹਿ ਦਿੱਤਾ ਵਾ ਕਿ ਫੌਰੀ ਆਰਡਰ ਲੈ ਕੇ ਤੇ ਇੱਥੇ ਬਣਦੀ ਜਿੰਨੇ ਜਿੰਨੇ ਜਿਹੜੇ ਵੀ ਦੋਸ਼ੀ ਆ ਉਹਨਾਂ ਨੂੰ ਛੇਤੀ ਕਾਰਵਾਈ ਕਰਕੇ ਤੇ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ। ਤੇ ਇੱਕ ਉਹਨਾਂ ਨੇ ਐਫ ਆਈ ਆਰ ਵੀ ਦਰਜ ਕਰ ਦਿੱਤੀ ਆ ਤੇ ਉਹਨਾਂ ਸਾਨੂੰ ਵਿਸ਼ਵਾਸ ਦਵਾਇਆ ਵੀ ਛੇਤੀ ਤੋਂ ਛੇਤੀ ਇਹ ਜਿਹੜਾ ਵਾ ਅਸੀਂ ਜ਼ਿੰਮੇਵਾਰੀ ਦੇ ਨਾਲ ਇਹ ਕਾਰਜ ਜਿਹੜਾ ਉਹ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੀਪੀ ਸਾਹਿਬ ਨੂੰ ਇੱਕ ਆਪਾਂ ਬੇਨਤੀ ਇੱਕ ਜ਼ਰੂਰੀ ਕੀਤੀ, ਕਿਉਂਕਿ ਜਿਹੜੀ ਵੀਡੀਓ ਪਾਉਂਦੇ ਆ ਨਾ, ਉਹ ਤੇ ਆਪਣਾ ਕੰਮ ਕਰ ਦਿੰਦੇ ਆ ਵੀਡੀਓ ਪਾ ਕੇ, ਭਾਵੇਂ ਬਾਹਰੋਂ ਪਈ ਭਾਵੇਂ ਕਿੱਥੋਂ ਮਰਜ਼ੀ ਪਈ ਆ। ਜਿਹੜੇ ਆਪਣੇ ਹੀ ਕੁਝ ਵੀਰ ਭਰਾ ਵਿਊ ਲੈਣ ਦੀ ਖਾਤਰ ਆਪਣੇ ਪੇਜਾਂ ਤੋਂ, ਇੰਸਟਾਗ੍ਰਾਮ ਤੋਂ, ਫੇਸਬੁੱਕ ਤੋਂ ਜਾਂ WhatsApp ਤੇ ਸ਼ੇਅਰ ਕਰਦੇ ਆ ਨਾ, ਸੋ ਉਹਨਾਂ ਦੀ ਹੁਣ ਨਿਸ਼ਾਨਦੇਹੀ ਕਰੂਗਾ ਪ੍ਰਸ਼ਾਸਨ ਵੱਲੋਂ, ਨਿਸ਼ਾਨਦੇਹੀ ਹੋਊਗੀ। ਜਿਹੜਾ ਵੀ ਕੋਈ ਵੀ ਇਹ ਵੀਡੀਓ WhatsApp ਤੇ, ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ ਪਾਊਗਾ ਤੇ ਉਹ ਜਰਾ ਖਬਰਦਾਰ ਰਹੋ, ਮੌਕੇ ਤੇ ਤਾੜ ਫਾੜ ਪਰਚਾ ਹੋਣਾ ਜੇ, ਕਾਰਵਾਈ ਹੋਣੀ ਜੇ, ਬਾਅਦ ਚ ਨਾ ਕਿ ਉਹ ਸਾਡੇ ਤੇ ਕਾਰਵਾਈ ਹੋ ਗਈ ਤੇ ਸਖਤ ਤੋਂ ਸਖਤ ਸਜ਼ਾ ਵੀ ਹੋਣੀ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭਾਈ ਬਲਬੀਰ ਸਿੰਘ ਜੀ, ਤੁਸੀਂ ਇਹਦੇ ਵਿੱਚ ਕੀ ਸਮਝਦੇ ਕਿ ਸ਼੍ਰੋਮਣੀ ਕਮੇਟੀ ਨੂੰ ਅੱਗੇ ਲੱਗ ਕੇ ਜਿਹੜਾ ਸੀ ਉਹ ਇਹ ਪਹਿਲ ਦੇ ਆਧਾਰ ਦੇ ਉੱਤੇ ਕੰਮ ਕਰਨਾ ਚਾਹੀਦਾ ਸੀ?
ਜਿਹੜਾ ਅਸਲ ਫਰਜ਼ ਬਣਦਾ ਸੀ ਸਾਡੀ ਸ਼੍ਰੋਮਣੀ ਕਮੇਟੀ ਦਾ, ਉਹਨਾਂ ਨੇ ਤੇ ਨਾ ਸ੍ਰੀ ਅਕਾਲ ਤਖਤ ਸਾਹਿਬ ਵਾਲਿਆਂ ਨੇ ਕੋਈ ਐਸਾ ਐਕਸ਼ਨ ਨਹੀਂ ਲਿਆ, ਨਾ ਆਵਾਜ਼ ਉਠਾਈ ਤੇ ਨਾ ਉਹਨਾਂ ਨੇ ਕੋਈ ਸ੍ਰੀ ਅਕਾਲ ਤਖਤ ਸਾਹਿਬ ਤੋਂ ਹਾ ਦਾ ਨਾਅਰਾ ਮਾਰਿਆ ਏ। ਜੇਕਰ ਆਹ ਗੁਰੂ ਦੇ ਸਿੱਖਾਂ ਨੇ ਮਾਰਿਆ ਤੇ ਸਾਨੂੰ ਆਸ ਵਾ ਕਿ ਜਲਦੀ ਹੀ ਪ੍ਰਸ਼ਾਸਨ ਜਿਹੜੀ ਆ ਉਹ ਤਹਿ ਤੱਕ ਪਹੁੰਚ ਕੇ ਉਹਨਾਂ ਦੁਸ਼ਟਾਂ ਨੂੰ ਤੇ ਉਹਨਾਂ ਜਿਹੜੇ ਗੁਰੂ ਘਰ ਦੇ ਦੋਖੀਆਂ ਨੂੰ ਸਲਾਖਾਂ ਦੇ ਅੰਦਰ ਜ਼ਰੂਰ ਸੁੱਟਣਗੇ। ਜੇਕਰ ਪ੍ਰਸ਼ਾਸਨ ਢਿੱਲ ਵਰਤ ਰਿਹਾ ਸੀ ਪਹਿਲਾਂ, ਅੱਜ ਤੋਂ ਉਹਨਾਂ ਨੇ ਨਾਲ ਹੀ ਜਿਹੜੇ ਕੋਰਟ ਕੋਲ ਆਰਡਰ ਲੈਣੇ ਸਨ ਉਹ ਵੀ ਲੈ ਲੈਣ ਦੇ ਆਰਡਰ ਕਰ ਦਿੱਤੇ ਨੇ ਤੇ ਅਸੀਂ ਸੀਪੀ ਸਾਹਿਬ ਦਾ ਧਿਆਨ ਧੰਨਵਾਦ ਵੀ ਕਰਦੇ ਹਾਂ। ਤੇ ਪਰ ਪਹਿਲ ਦੇ ਆਧਾਰ ਤੇ ਜਿਹੜਾ ਪ੍ਰਸ਼ਾਸਨ ਨੂੰ ਅਸੀਂ ਗੱਲ ਕਰਦੇ ਹਾਂ ਕਿ ਹਰਿਮੰਦਰ ਸਾਹਿਬ ਦੀ ਗੱਲ ਹੈ, ਜਿੱਥੇ ਸਾਰੇ ਲੋਕ ਆਣ ਕੇ ਨਮਸਕਾਰਾਂ ਕਰਦੇ ਨੇ, ਇੱਥੋਂ ਦੀ ਮਹਿਮਾ ਨੂੰ ਸੁਣ ਕੇ ਲੋਕ ਜਿਹੜੇ ਦੋਖੀ ਨੇ ਗੁਰੂ ਘਰ ਦੇ, ਉਹਨਾਂ ਦੇ ਉੱਤੇ ਪਰਚਾ ਦਰਜ ਕਰਕੇ ਸਾਨੂੰ ਕੀ ਲੋੜ ਪਈ ਕੰਮ ਛੱਡ ਕੇ ਇੱਥੇ ਆਉਣ ਦੀ।
ਉਹਨਾਂ ਨੇ ਉਹ ਤੇ ਆਪ ਖੁਦ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਨ ਵਾਲੇ ਲੋਕ ਨੇ ਤੇ ਵਪਾਰੀ ਬੰਦੇ ਨੇ ਜਿਹੜੇ ਅੰਦਰ ਬੈਠੇ ਨੇ ਤੇ ਬਾਦਲ ਦੇ ਬਿਠਾਏ ਬੈਠੇ ਨੇ। ਤੇ ਇਸ ਕਰਕੇ ਮੈਂ ਬੇਨਤੀ ਕਰਦਾ ਸਾਰੇ ਗੁਰੂ ਨਾਨਕ ਨਾਮ ਸਿੱਖਾਂ ਨੂੰ ਕਿ ਆਓ ਤਗੜੇ ਹੋ ਕੇ ਆਪਾਂ ਹੱਲਾ ਮਾਰੀਏ ਤੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਤੇ ਇਹਨਾਂ ਦੇ ਕੋਲੋਂ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਮੰਗ ਪੱਤਰ ਦੇਣ ਲਈ ਪਹੁੰਚੇ ਹਾਂ।
ਹਾਂਜੀ, ਇਹ ਮੰਗ ਪੱਤਰ ਜੀ ਆਲ ਇੰਡੀਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਇਹਨਾਂ ਵੱਲੋਂ ਦੇ ਮੈਂਬਰ ਸਾਹਿਬ ਸਾਹਿਬਾਨ ਸਾਰੇ ਬਾਕੀ ਸੰਗਤ ਵੱਲੋਂ ਦਿੱਤਾ ਗਿਆ। ਇਹਦੇ ਬਾਰੇ ਏਡੀਸੀਪੀ ਹਰਪਾਲ ਸਿੰਘ ਜੀ ਮੇਰੇ ਨਾਲ ਨੇ। ਇਹਨਾਂ ਨੇ ਦੱਸਿਆ ਵੀ ਆ ਕਿ ਵੀ ਜਿਹੜਾ ਇਹ ਘਟਨਾ ਵਾਪਰੀ ਸੀਗੀ, ਉਹਦੀ ਐਫ ਆਈ ਆਰ ਅੱਜ ਤੋਂ ਲਗਭਗ ਚਾਰ ਦਿਨ ਪਹਿਲਾਂ ਚੌਵੀ ਤਰੀਕ ਨੂੰ ਇਹ ਦਰਜ ਕੀਤੀ ਗਈ ਸੀ ਔਰ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੇ ਜੇ ਇਹਦੇ ਬਾਰੇ ਤੁਸੀਂ ਕੁਝ ਹੋਰ ਤੁਸੀਂ ਕੁਝ ਦੱਸਣਾ ਚਾਹੋ, ਐਡ ਆਨ ਕਰਨਾ ਚਾਹੋ ਰਿਗਾਰਡਿੰਗ ਐਫ I R?
ਮੈਂ ADCP Harpal Singh, ਮੈਂ ਦੱਸਣਾ ਚਾਹੁੰਦਾ ਕਿ ਇੱਥੇ ਮੈਨੇਜਰ ਦਰਬਾਰ ਸਾਹਿਬ ਜੀ ਦੀ ਕੰਪਲੇਂਟ ਦੇ ਉੱਤੇ ਜਿਹੜਾ ਵਾ ਇਹ ਐਫ ਆਈ ਆਰ ਚੌਵੀ ਤਰੀਕ ਨੂੰ ਦਰਜ ਕੀਤੀ ਸੀ, ਜਿਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ, ਜਿਹਦੇ ਸੰਬੰਧੀ ਆ ਸਾਰੇ ਲੋਕਾਂ ਨੂੰ ਜੋ ਮੰਗ ਆ ਜਥੇਬੰਦੀ ਦੀ ਸਤਿਕਾਰ ਕਮੇਟੀ ਵੱਲੋਂ ਕਿ ਇਸ ਨੂੰ ਸੀਨੀਅਰ ਅਫਸਰ ਜਿਹੜੇ ਆ ਪਬਲਿਕਲੀ ਜਿਹੜੀ ਆ ਇਹਨੂੰ ਮਤਲਬ ਲੋਕਾਂ ਨੂੰ ਦੱਸਣ ਕਿ ਇਹਦੇ ਸੰਬੰਧੀ ਜਿਹੜੀ ਇਨਵੈਸਟੀਗੇਸ਼ਨ ਪ੍ਰੋਪਰ ਚੱਲ ਰਹੀ ਆ। ਪਰ ਅਸੀਂ ਵਿਸ਼ਵਾਸ ਦਿਵਾਉਂਦੇ ਤੁਹਾਡੇ ਮੀਡੀਆ ਰਾਹੀਂ ਕਿ ਜਲਦੀ ਜਿਹੜੇ ਦੋਸ਼ੀ ਜਿਹੜੇ ਇਹਨਾਂ ਨੂੰ ਟਰੇਸ ਕਰਕੇ ਉਹਨਾਂ ਨੂੰ ਕਚਹਿਰੀ ਦੇ ਵਿੱਚ ਲਿਆ ਕੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਵੇ। ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।